ਪੈਸੇ ਕਿਹਦੇ ਵਿੱਚ ਸੀ?
ਗੁਲਾਬੀ ਰੰਗ ਦਾ ਰੁਮਾਲ, ਇੱਕ ਸਾਈਡ ਚਿੱਟੀ, ਛੋਟੀ ਜਿਹੀ ਜਿੱਪ ਲੱਗੀ ਹੈ।
ਅੱਛਾ ਜੀ। ਤੇ ਉਹਦੇ ਵਿੱਚ ਕਿੰਨੇ ਪੈਸੇ?
ਮੇਰਾ ਚੈੱਕ ਆ ਵਿੱਚ।
ਅੱਛਾ ਜੀ।
ਤੇ ਚੈੱਕ ਦੇ ਵਿੱਚ ਨੰਬਰ ਦੇ ਵੀ ਇੰਜ ਕਰਕੇ ਚੈੱਕ ਜਿਹੜਾ ਮੈਂ ਮਤਲਬ ਕਿ ਡੋਰੀ ਵਾਂਗ ਲਪੇਟਿਆ ਵਾ।
ਠੀਕ ਹੈ ਜੀ।
ਵੀ ਗਵਾ ਉਹਨੇ ਤੇ ਸਾਈਨ ਨਹੀਂ ਕੀਤੇ ਵੀ ਚਲੋ ਕੋਈ ਚੈੱਕ ਡਿੱਗਾ ਤੇ ਕਢਾ ਲੈਂਦਾ ਵਾ।
ਤੇ ਅਮਾਉਂਟ ਉਹਦੇ ਕਿੰਨੀ ਵਿੱਚ, ਪੈਸੇ ਕਿੰਨੇ ਵਿੱਚ ਤੁਹਾਡੇ?
ਹਾਂਜੀ, ਮੈਂ ਤਾਂ ਉਹਦੇ ਵਿੱਚ ਨਾ ਮੇਰੇ ਹਿਸਾਬ ਨਾਲ 6, 6,500 ਰੁਪਈਆ, ਤੇ ਹੋ ਸਕਦਾ ਮੈਂ ਵਿੱਚੋਂ ਵਰਤੇ ਵੀ ਹੋਣ, ਮੈਂ ਇਹ ਨਹੀਂ ਕਹਿਣਾ ਵੀ ਚਾਬੀਆਂ ਦੋ।
ਠੀਕ ਹੈ ਜੀ। ਠੀਕ ਹੈ ਜੀ। ਵਿੱਚ ਹੋਰ ਕੀ ਹੈ? ਚਾਬੀਆਂ ਕੁਛ ਕੀ ਹੈ ਵਿੱਚ? ਚਾਬੀ ਨੂੰ ਧਾਗਾ ਕਿਹੜਾ ਬੱਧਾ?
ਖੱਟੇ ਰੰਗ ਦਾ।
ਠੀਕ ਹੈ।
ਦੋ ਖੱਟੇ ਰੰਗ ਦਾ ਧਾਗਾ। ਹਾਂਜੀ, ਚੈੱਕ ਮੈਂ ਉਹ ਮਤਲਬ ਵੀ ਅੱਜ ਪੁੜੀ ਜਿਹੀ ਵਾਂਗ ਬੰਨ੍ਹ ਕੇ ਨਾ।
ਕਿਹਦੇ ਵਿੱਚ ਲੇਟੇ? ਦਵਾਈ ਹੈਗੀ ਨਾਲ ਵਿੱਚ?
ਹਾਂਜੀ, ਤੇ ਦਵਾਈ ਆ ਤੇ ਪਿੰਕ ਇੱਕ ਸਾਈਡ ਚਿੱਟੀ ਆ ਤੇ ਨਿੱਕੀ ਜਿਹੀ ਜਿੱਪ ਆ, ਪਿੰਕ ਕਲਰ ਦਾ ਗੁਲਾਬੀ ਰੰਗ ਦਾ ਰੁਮਾਲ ਆ।
ਅੱਛਾ। ਠੀਕ। ਹਾਂਜੀ ਹਾਂਜੀ।
ਤੇ ਉਹ ਪਰਚੀਆਂ ਜਿਹੜੀਆਂ ਮੇਰੇ ਕੋਲ ਗੁਰਦੁਆਰਾ ਉੱਥੋਂ ਸਿੱਧੀਆਂ ਆ ਗਈਆਂ, ਉੱਥੋਂ ਮੈਂ ਸਮੋਸੇ ਲਏ ਆ।
ਹਾਂਜੀ। ਅੱਛਾ ਜੀ।
ਉੱਥੋਂ ਮੈਨੂੰ ਘਬਰਾਹਟ ਹੋਣ ਡਈ, ਨਰਨੇ ਕਾਲਜ ਚੈੱਕ ਕਰਦੇ ਆ।
ਅੱਛਾ ਜੀ।
ਤੇ ਮੈਂ ਮੁੰਡੇ ਨੂੰ ਆਖਿਆ ਮੈਂ ਪੂੜੀਆਂ ਖਾਣੀਆਂ, ਆਂਦਾ ਮਾਤਾ ਨਾ ਖਾ ਸਕਦਾ।
ਠੀਕ।
ਮੈਂ ਨਹੀਂ ਮੈਨੂੰ ਕੁਛ, ਮੇਰੇ ਮੂੰਹੋਂ ਹੀ ਨਿਕਲ ਗਿਆ। ਮੈਂ ਜੇ ਗਵਾਚ ਜਾਣ ਤਾਂ ਫਿਰ ਵੀ ਜਿਗਰਾ ਕਰੀਦਾ, ਉਹ ਮੈਨੂੰ ਨਹੀਂ ਪਤਾ ਵੀ ਉਹ ਪਹਿਲਾਂ ਹੀ ਕਿਤੇ ਗਵਾ।
ਮੇਰਾ ਨਾਮ ਪਰਮਜੀਤ ਸਿੰਘ, ਸਾਬਕਾ ਫੌਜੀ, ਫਤਿਹਗੜ੍ਹ ਚੂੜੀਆਂ, ਵਾਰਡ ਨੰਬਰ 1, ਹਵੇਲੀਆਂ। ਮੈਂ ਫੌਜ ਤੋਂ ਬਾਅਦ ਆਪਣਾ ਦੁਕਾਨ ਦੇ ਨਾਲ ਪ੍ਰਾਪਰਟੀ ਡੀਲਰ ਦਾ ਕੰਮ ਕਰਦਾ, ਡੀਲਰ ਦਾ। ਤੇ ਮੈਂ ਕਿਸੇ ਨੂੰ ਮਕਾਨ ਵਿਖਾਉਣ ਦੇ ਬਹਾਨੇ ਵੈਸੇ ਬੱਸ ਸਟੈਂਡ ਚੱਕਰ 'ਤੇ ਆਇਆ ਸੀ ਆਪਣੇ ਕਸਟਮਰ ਨੂੰ ਮਿਲਣ ਵਾਸਤੇ। ਤੋਂ ਮੈਂ ਸਾਹਮਣੇ ਦੇਖਿਆ ਵੀ ਦੁਕਾਨ ਦੇ ਬਾਹਰ ਰੁਮਾਲ ਪੁੱਠਾ ਪਿਆ ਤੇ ਮੈਂ ਚੁੱਕ ਕੇ ਤੇ ਥੋੜ੍ਹਾ ਖੋਲ੍ਹ ਕੇ, ਇਹ ਭੀਮ ਜੂਸ ਬਾਰਾ ਤੇ ਆਪਣਾ ਲਵਲੀ ਸਵੀਟ ਸ਼ੌਪ ਜਿਹੜਾ, ਉਹਦੇ ਵਿੱਚ ਘਰ ਅੰਦਰ ਬਾਹਰ ਪਏ ਸੀ ਦੁਕਾਨ ਦੇ ਅੰਦਰ।
ਇਹ ਕਿਹੜੀ ਜਗ੍ਹਾ ਕਿੱਥੇ ਪਿਆ ਸੀ?
ਮੈਂ ਬੈਠਾ, ਮੇਰਾ ਪੈਰ ਲੱਗਾ ਤੇ ਮੈਂ ਚੱਕ ਕੇ ਵੇਖਿਆ ਪੈਸੇ ਵਿੱਚ ਤੇ ਚੈੱਕ ਆ ਜਾਂ ਹੋਰ ਸਮਾਨ ਵੀ ਵਿੱਚ। ਉਹ ਫਿਰ ਮੈਂ ਲਾਗੇ ਜਾ ਕੇ ਪੁੱਛਿਆ ਤੇ ਕਹਿੰਦੇ ਵੀ ਇੱਥੋਂ ਮਾਤਾ ਹੁਣੇ ਜੂਸ ਪੀ ਗਈ ਇੱਕ। ਤੇ ਫਿਰ ਕਾਫੀ ਬੰਦੇ ਐਡਵਾਈਸ ਦੇਣ ਲੱਗੇ, ਫਿਰ ਮੈਂ ਵੀ ਇਹਨੂੰ ਸਹੀ ਜਗ੍ਹਾ ਪਹੁੰਚਾਇਆ ਜਾਵੇ ਕਿੰਤੂ ਪਰੰਤੂ ਤੋਂ ਬਗੈਰ। ਤੇ ਫਿਰ ਮੈਂ ਆਪਣੇ ਮਨ ਦੇ ਨਾਲ ਸੇਧ ਲੈ ਕੇ ਤੇ ਮੈਂ ਵੀ ਇਮਾਨਦਾਰੀ ਦਾ ਪੈਸਾ ਕਿਸੇ ਦਾ, ਫਿਰ ਸੋਨੀ ਸਾਹਿਬ ਘੁਮਾਇਆ ਵੀ ਇੱਦਾਂ ਮੈਨੂੰ ਪੈਸੇ ਮੋੜ ਮਿਲੀ ਆ ਤੇ ਇਹਦਾ ਆਪਣਾ। ਫਿਰ ਇਹਨਾਂ ਨੇ ਆਪਣੇ ਜੋ ਵੀ ਇਹਨਾਂ ਨੂੰ ਨੌਲੇਜ ਸੀ ਤੇ ਉਹ ਫੋਨ ਵਗੈਰਾ ਕਰਕੇ ਤੇ ਆਪਾਂ ਨੇ ਵੀਡੀਓ ਤੇ ਚੜ੍ਹ ਕੇ ਤੁਹਾਨੂੰ ਜਿਹਨਾਂ ਦੇ ਪੈਸੇ ਸੀ ਉਹਨਾਂ ਕੋਲ ਪਹੁੰਚਾਉਣਾ ਕੀਤਾ ਆਪਾਂ। ਵੀ ਗੁਰੂ ਰਾਮਦਾਸ ਦੀ ਬੜੀ ਕਿਰਪਾ ਜੇ, ਜੋ ਮੰਗੇ ਠਾਕੁਰ ਤੇ ਸੋਈ ਸੋਈ ਦੇਵੇ। ਜੋ ਮਾਲਕ ਨੇ ਦਿੱਤਾ ਮੇਰੀ ਆਸ ਹੋਣੀ, ਜਿੱਥੇ ਤੱਕ ਮੈਨੂੰ ਮਾਲਕ ਨੇ ਬਿਠਾਇਆ, ਚਾਹੇ ਮੇਰਾ ਪਹਿਰਾਵਾ ਸਤਿਗੁਰ ਦੀ ਕਿਰਪਾ ਨਾਲ ਸਾਦਾ। ਬੜੀ ਕਿਰਪਾ ਗੁਰੂ ਰਾਮਦਾਸ ਦੀ। ਮੈਂ ਸਾਰਿਆਂ ਨੂੰ ਕਹਾਂਗਾ ਕਿ ਜੋ ਵੀ ਮੰਗਣਾ ਆਪਣੇ ਈਸ਼ਟ ਕੋ ਮੰਗੋ, ਜਿਹਨੂੰ ਵੀ ਮੰਗੋ ਦਿਲੋਂ ਮੰਗੋ, ਈਸ਼ਟ ਕੋ ਮੰਗੋ, ਜਿਹਨੂੰ ਮੰਨਦੇ ਤਹਿ ਦਿਲੋਂ ਮੰਨੋ ਤੇ ਉਸ ਨੂੰ ਕੋ ਮੰਗੋ, ਤੁਹਾਨੂੰ ਮਿਲੇਗਾ, 100% ਮਿਲੇਗਾ। ਪਰ ਕਿਸੇ ਦਾ ਕੁਛ ਵੀ ਆ, ਗੱਡੀ ਆ, ਸਾਧਨ ਆ, ਪੈਸਾ ਵਾ, ਘੜੀ ਆ, ਮੋਬਾਇਲ ਆ, ਉਸ ਨੂੰ ਪਹੁੰਚਾਉਣਾ ਕਰੋ, ਕਿਉਂਕਿ ਅਗਲੇ ਨੇ ਪਤਾ ਨਹੀਂ ਕਿਸ਼ਤਾਂ ਤੇ ਮਿਹਨਤ ਤੇ ਕਿੱਦਾਂ ਲਏ ਆ। ਹੁਣ ਜੋ ਇਹਨਾਂ ਮਾਤਾ ਜੀ ਨੇ ਮੈਨੂੰ ਦੱਸਿਆ ਵਾ ਕਿ ਇਹਨਾਂ ਦੇ ਬੱਚੇ ਦੀ ਜਿਹੜੀ ਕ੍ਰਿਟੀਕਲ ਹਾਲਤ ਬੜੀ ਖਰਾਬ ਹੈ ਲੱਤ ਤੋਂ, ਵੀ ਕੀੜੇ ਤੱਕ ਪਏ ਬੱਚਿਆਂ ਦੇ, ਤੋਂ ਇਹਨਾਂ ਨੇ ਉਹਨੂੰ ਦਾਨ ਵਜੋਂ ਕਿਸੇ ਨੇ ਕੀਤੇ ਆ ਵੀ ਉਹਦੇ ਇਲਾਜ ਕਰਾਉਣ ਵਾਸਤੇ। ਤੋਂ ਉਹਨਾਂ ਨੇ ਕਿਹੜੀ ਰੂਹ ਨੇ ਕਿਸ ਦਿਲੋਂ ਵੀ ਦਾਨ ਕੀਤਾ ਹੈਗਾ ਵੀ ਇਹਨਾਂ ਨੂੰ ਬਿਰਤ ਬਣਾਈ ਹੈ। ਤੇ ਫਿਰ ਮੈਂ
ਉਹਦੇ ਵੀ ਸੱਚੇ ਦਿਲੋਂ ਦਿੱਤੇ ਆ ਤੇ ਉਹ ਵੀ ਉਹਦੀ ਦਰਗਾਹ 'ਚ ਲੱਗਣੇ ਸੀਗੇ।
ਬਿਲਕੁਲ ਬਿਲਕੁਲ, ਕਿ ਸੱਚੇ ਦਿਲੋਂ ਕੀਤੇ ਤੇ ਦਰਗਾਹ ਦੇ ਮਾਲ ਪ੍ਰਵਾਨ ਹੋਏ ਆ ਜੀ। ਤੋਂ ਫਿਰ ਮੈਂ ਸੋਨੀ ਸਾਹਿਬ ਕੋ ਆਇਆ ਵੀ ਇਦਾਂ ਕਰਕੇ ਮੈਨੂੰ ਅਮਾਉਂਟ ਮਿਲੀ ਆ ਤੇ ਇਹਦਾ ਜਿਹੜਾ ਨਿਰਣਾ ਕਰੋ। ਫਿਰ ਇਹਨਾਂ ਨੇ ਅੱਗੇ ਵੀਡੀਓ ਬਣਾ ਕੇ ਤੇ ਸੋਸ਼ਲ ਮੀਡੀਆ ਤੇ ਪਾਈ ਆ ਤੇ ਮਾਤਾ ਜੀ ਫਿਰ ਅੱਗੋਂ ਕੰਟੈਕਟ ਹੋਇਆ ਤੇ ਜਿਹੜੇ ਮਾਇਆ ਪਹੁੰਚਾਉਣੀ ਕੀਤੀ ਆਪਾਂ।
ਕਿੱਥੇ ਤੁਹਾਡੇ ਪੈਸੇ ਗਵਾਚੇ ਸੀਗੇ?
ਬੱਸ ਸਟੈਂਡ ਲੱਗ।
ਮਤਲਬ ਘਰ ਕਦੋਂ ਪਤਾ ਲੱਗਾ ਵੀ ਪੈਸੇ ਹੈ ਨਹੀਂ ਆ?
ਮੈਨੂੰ ਪਤਾ ਹੀ ਨਹੀਂ, ਮੇਰੇ ਨਾ ਗੋਡੇ 'ਚ ਗੈਪ ਆਈ। ਪਹਿਲਾਂ ਮੈਂ ਹਸਪਤਾਲ ਗਈ ਸਾਂ, ਜਾ ਕੇ ਦਵਾਈ ਖਾ ਕੇ ਸੌਂ ਗਈ ਹਾਂ। ਮੈਂ ਘੰਟੇ 2 ਘੰਟੇ 1.5 ਘੰਟੇ ਬਾਅਦ ਵੇਖਿਆ, ਖੋਲ੍ਹਿਆ, ਕੋਈ ਘਰ ਪ੍ਰਾਹੁਣੇ ਆਏ ਆ। ਮੈਂ ਇਸ ਤਰ੍ਹਾਂ ਪਰਸ ਖੋਲ੍ਹਿਆ, ਵਿੱਚ ਬਟੂਆ ਹੀ ਹੈ ਨਹੀਂ ਆ।
ਫਿਰ?
ਮੈਂ ਇਹਨੂੰ ਕਾਕੇ ਨੂੰ ਫੋਨ ਕੀਤਾ, ਜਾਂਦਾ ਮੈਨੂੰ ਕੀ ਪਤਾ ਕਿੱਥੇ ਆ। ਮੈਂ ਇਹਨੂੰ ਗਾਲਾਂ ਕੱਢਣ ਲੱਗ ਪਈ, ਆਂਦਾ ਮੈਂ ਦਾਦੂ ਜੋਧ ਆ।
ਹੂੰ।
ਫਿਰ ਉਹਨਾਂ ਚਿਰ ਨੂੰ ਮੈਨੂੰ ਵਹੁਟੀ ਨੇ ਦੱਸ ਦਿੱਤਾ ਵੀ ਮੰਮੀ ਇੱਕ ਮੈਸੇਜ ਆਇਆ ਏ ਤੇ ਇਹਨਾਂ ਦਾ ਨਾਂ ਲੈ ਕੇ ਨਹੁੰ ਮੇਰੀ ਨੇ ਆਂਦੀ ਵੀ ਉੱਥੇ ਦੁਕਾਨ ਤੇ ਚੱਲ ਜਾਓ। ਤੇ ਉਹ ਹਾਂਜੀ, ਮੈਨੂੰ ਤੇ ਇਹ ਵੀ ਨਹੀਂ, ਮੈਨੂੰ ਜਿਸ ਤਰ੍ਹਾਂ ਬੰਦਾ ਬੌਂਦਲ ਜਾਂਦਾ, ਕੁਝ ਮੁੰਡੇ ਕਰਕੇ ਟੈਨਸ਼ਨ 'ਤੇ ਆ।
ਫਿਰ ਇੱਥੇ ਆਏ ਤੁਸੀਂ?
ਵੱਡਾ ਬੇਟੇ ਦੀ ਡੈਥ ਹੋ ਗਈ ਆ, ਇਹਦਾ ਵੀ ਜਵਾਬ ਦੇ ਦਿੱਤਾ ਸੀ ਡਾਕਟਰਾਂ ਤੇ ਧੱਕੇ ਮਾਰਦੇ ਸੀ ਡਾਕਟਰ ਵੀ ਇਹਨੂੰ ਇੱਥੋਂ ਲੈ ਜਾ, ਵੀ ਅਸੀਂ ਇਹਨੂੰ ਵੇਖਣਾ ਨਹੀਂ ਚਾਹੁੰਦੇ, ਇਹਦੀਆਂ ਲੱਤਾਂ ਵਢਾ ਦੇ ਦੋਵੇਂ।
ਤੁਸੀਂ ਰਹਿਣ ਵਾਲੇ ਕਿੱਥੋਂ?
ਹਾਂਜੀ, ਰੇਲਵੇ ਸਟੇਸ਼ਨ 6 ਨੰਬਰ ਵਾਰਡ, ਪਹਿਲੇ ਗਦਾਮਾਂ ਦੇ ਲਾਗੇ ਘਰ ਹੈ ਮੇਰਾ।
ਤੇ ਇਹਨਾਂ ਦਾ ਸੋਨੀ ਸਾਹਿਬ ਦਾ ਵੀ ਵਿੱਚ ਜਰੀਆ ਵਾ ਹੈ ਤੇ ਭਾਜੀ ਦਾ ਵੀ, ਤੇ ਕੀ ਕਹਿਣਾ ਚਾਹੋਗੇ ਇਹਨਾਂ ਦੇ ਦੋਨਾਂ ਬਾਰੇ?
ਬਹੁਤ ਬਹੁਤ ਮੈਂ ਇਹਨਾਂ ਦਾ thank you, ਧੰਨਵਾਦ ਕਰਦੀ ਹਾਂ। ਮੈਂ ਇੰਨਾ ਕੁ ਇਹਨਾਂ ਦੀ ਬੇਨਤੀ ਆਪਣੀ ਪ੍ਰਵਾਨ ਕਰਦੀ ਹਾਂ ਵੀ ਇਹਨਾਂ ਦਾ ਮੈਂ ਸਾਰੀ ਜ਼ਿੰਦਗੀ ਭੁੱਲ ਨਹੀਂ ਸਕਦੀ ਇਹਨਾਂ ਨੂੰ। ਕੋਈ 10 ਰੁਪਈਏ ਮੇਰੇ ਡਿੱਗ ਜਾਣ, ਉਹ ਵੀ ਨਹੀਂ ਕੋਈ ਦੇ ਸਕਦਾ। ਇਹ ਬੜੀ ਧੰਨਵਾਦ ਕਰਦੀ ਜਿਹੜੇ ਮੇਰੀ ਮਾਇਆ ਮੈਨੂੰ ਵਾਪਸ ਮਿਲੀ।
ਕੀ ਕਹਿਣਾ ਚਾਹੀਏ ਲੋਕਾਂ ਨੂੰ?
ਹਾਂਜੀ, ਇੰਨੀ ਕਿ ਸੋਭਾ ਕਰਾਂਗੀ ਨਾ ਜਿਸ ਤਰ੍ਹਾਂ ਭਾਜੀ ਮੁਖਤਾਰ ਦੀ ਕਰਦੇ, ਵੀ ਇਹੋ ਜਿਹਾ ਇਨਸਾਨ ਦੁਨੀਆ ਤੇ ਅਜੇ ਵੀ ਹੈਗੇ ਜੀ।
ਲੋਕਾਂ ਨੂੰ ਵੀ ਇਹੋ ਜਿਹੇ ਇਮਾਨਦਾਰ ਹੋਣੇ ਚਾਹੀਦੇ।
ਇਹਨਾਂ ਦਾ ਮੈਂ ਧੰਨਵਾਦ ਕਰਦੀ ਹਾਂ।
ਸੋ ਉਧਰੋਂ ਸੋਨੀ ਸਾਹਿਬ ਜਰੀਆ ਬਣੇ ਤੁਹਾਡੇ ਤੱਕ ਪਹੁੰਚਣ ਦਾ।
ਹਾਂਜੀ, ਇਹ ਇਹ ਨਾ ਬਣਦੇ ਤੇ ਮਿਲਣਾ ਹੀ ਨਹੀਂ ਸੀ ਅਭੀ, ਇਹ ਨਾ ਬਣਦੇ ਤੇ ਕੋਈ ਤੁਹਾਡਾ ਸਾਰਿਆਂ ਦਾ ਰਲ ਮਿਲ ਕੇ ਧੰਨਵਾਦ।